ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜੰਗ ਦਾ ਮਾਹੌਲ ਤਾਂ ਹੋ ਗਿਆ ਹੁਣ ਖਤਮ, ਤੇ ਗਾਓ ਖੁਸ਼ੀ ਦੇ ਗੀਤ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਪੇਸ਼ ਕਰਦੇ ਆਂ ਮੁਸ਼ਕਪ੍ਰੀਤ।
ਸੋ ਮੇਰਾ ਪਲਾਨ ਸੀ ਅੱਜ ਮਤਲਬ ਜਾਣ ਦਾ ਕਿਤੇ ਵਲੌਗ ਬਣਾਉਣ ਦਾ, ਪਰ ਮੈਂ ਫਿਰ ਕੈਂਸਲ ਕਰ ਦਿੱਤਾ। ਕੈਂਸਲ ਮੈਂ ਤਾਂ ਕੀਤਾ ਕਿਉਂਕਿ ਉੱਥੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਮੈਨੂੰ ਪਰਵਾਹ ਨਹੀਂ ਹੈਗੀ, ਹੁਣ ਮੇਰੀ ਟੈਂਕੀ ਫੁੱਲ ਹੈ ਸਕੂਟੀ ਦੀ ਤੇ।
ਲੈ ਸੁਣ ਲਓ ਮੁਸ਼ਕਪ੍ਰੀਤ ਦੀ ਗੱਲ, ਆਖਿਆ ਉੱਥੇ ਟਾਈਮ ਲੱਗ ਜਾਣਾ ਸੀ। ਬਈ ਤੂੰ ਟਾਈਮ ਬਚਾ ਕੇ ਬਾਹੂਬਲੀ ਫਿਲਮ ਦੀ ਸ਼ੂਟਿੰਗ ਤੇ ਆਣਾ। ਉਹ ਨਾਲੇ ਫੁਕਰੀ ਮਾਰਨੋਂ ਤਾਂ ਹਟਣਾ ਹੀ ਨਹੀਂ, ਵਿੱਚ ਗੱਲ ਹੋਰ ਚੱਲਦੀ ਪਈ ਹੈ, ਵਿੱਚ ਆਪਦੀ ਗੱਲ ਆਈ। ਆਖੇ ਮੇਰੀ ਸਕੂਟੀ ਦੀ ਟੈਂਕੀ ਫੁੱਲ ਆ। ਬਈ ਉਹ ਸਾਲੀ ਕੰਬਾਈਨ ਦੀ ਟੈਂਕੀ ਆ, ਪੈਪਸੀ ਦੀ ਬੋਤਲ ਜਿੱਡੀ ਟੈਂਕੀ ਆ, 250 'ਚ ਫੁੱਲ ਹੋ ਜਾਂਦੀ ਆ। ਨਾਲੇ ਉਹੀ 250 ਬਚਾ ਕੇ ਨਾ ਗੇਟਾਂ ਤੇ ਰੰਗ ਰੁੰਗ ਮਰਾ ਲੈਣਾ ਸੀ, ਕਿਵੇਂ ਤੇਰੀ ਸ਼ਕਲ ਨਾਲ ਦੀ ਹੋਏ ਪਏ ਆ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ ਹੈ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ
ਸਹੀ ਗੱਲ ਆ, ਪਰਵਾਹ ਤਾਂ ਕਰੇ ਜੇ ਇੱਕ ਬੰਦਾ ਕੁੱਤੇ ਖਾਣੀ ਕਰੇ, ਤੇਰੀ ਸਾਰੇ ਕੁੱਤੇ ਖਾਣੀ ਕਰਦੇ ਆ ਤੇ ਸ਼ਰਮ ਤੈਨੂੰ ਫੇਰ ਵੀ ਨਹੀਂ ਆਉਂਦੀ।
ਹੈ ਨਾ? ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ? ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਨੀ ਉਹਨਾਂ ਦੀ ਰੋਟੀ ਚੱਲਦੀ ਏ।
ਲੈ ਸੁਣ ਲਓ, ਵੱਡੀ ਕਟਰੀਨਾ ਦੇ ਸਿਰ ਤੋਂ ਰੋਟੀ ਚੱਲਦੀ ਆ, ਆਪ ਭਾਵੇਂ ਸਵੇਰੇ ਸ਼ਾਮ ਗੁਰਦੁਆਰੇ ਖਾ ਕੇ ਆਉਂਦੀ ਹੋਵੇ, ਓਏ ਉੱਤੋਂ ਲੋਕਾਂ ਨੂੰ ਕਹਿੰਦੀ ਆ। ਨਾਲੇ ਮੁਸ਼ਕਪ੍ਰੀਤ ਤੂੰ ਨਾ ਹੀ ਬੋਲਿਆ ਕਰ, ਤੇਰੀ ਸ਼ਕਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਭੈੜੀ ਲੱਗਦੀ ਆ। ਖੇਤਾਂ 'ਚ ਟੰਗੇ ਡਰਾਵਣੇ ਪੁਤਲੇ ਵਰਗਾ ਤੇਰਾ ਮੂੰਹ ਆ।
ਦੇਖ ਸਕਦੇ ਹੋ ਤੁਸੀਂ, ਇਹ ਮੇਰੀ ਫੇਵਰੇਟ ਸਕੂਟੀ ਹੈ। ਸਕੂਟੀ ਮੈਂ ਬਿਲਕੁਲ ਵੀ ਨਹੀਂ ਚੇਂਜ ਕੀਤੀ ਹੈਗੀ, ਨਾ ਹੀ ਮੈਂ ਕਰਨੀ ਹੈ।
ਲੈ ਸੁਣ ਲਓ ਮਹਾਰਾਣੀ ਵਿਕਟੋਰੀਆ ਦੀ ਗੱਲ, ਆਖੇ ਮੇਰੀ ਫੇਵਰੇਟ ਸਕੂਟੀ ਆ। ਵੀ ਸਾਲੀ ਜੋ ਸਕੂਟੀ ਇੱਕ ਆ ਤੇ ਉਹੀ ਫੇਵਰੇਟ ਹੋਣੀ ਆ। ਓਏ ਪਤਾ ਨਹੀਂ ਕਿਹੜਾ ਨਸ਼ਾ ਕਰਦੀ, ਉਹਨੂੰ ਪਤਾ ਲੱਗਦਾ ਨਹੀਂ ਬੋਲਣਾ ਕੀ ਆ। ਓ ਯਾਰ ਮੈਂ ਪਾਕਿਸਤਾਨ ਨਾਲ ਤੇ ਹੈਰਾਨ ਆ ਵੀ ਤੁਸੀਂ ਪੰਜਾਬ ਦੇ ਖਾਲੀ ਖੇਤਾਂ 'ਚ ਡਰੋਨ ਜੇ ਸਿੱਟੀ ਗਏ ਹੋ, ਉਹ ਇੱਕ ਦਿਨ ਦੇ ਘਰੇ ਵੀ ਸਿੱਟ ਦੇਣਾ ਸੀ।
ਤੂੰ ਇੱਕ ਰੋਟੀ ਨਹੀਂ ਖਤਮ ਹੋਈ, ਕੱਦੀ ਖਾ ਰਹੀ ਹੈ ਬੈਠੀ ਤੂੰ।
ਯਾਰ ਮੇਰਾ ਮਨ ਨਹੀਂ ਬੜਾ ਕਰਦਾ ਬਰਗਰ ਖਾਣਾ।
ਹੈਂ? ਜੇ ਮੈਂ ਤੈਨੂੰ ਨਾ ਪੁੱਛਦਾ ਹੈ?
ਪਲੀਜ਼।
ਨਹੀਂ।
ਪਲੀਜ਼।
ਨਹੀਂ।
ਪਲੀਜ਼।
9 ਵੱਜ ਗਏ, 9।
ਆਹੋ ਨਵਾਂ ਹੀ ਆ ਗਿਆ ਜਨਾਨੀ ਦਿਖਾਊ ਮਹਿਕਮਾ। ਉਹ ਯਾਰ ਪਿੱਛੇ ਹਜ਼ਾਰ ਹਜ਼ਾਰ ਵਾਟ ਦੀਆਂ ਨਾ ਰਿੰਗ ਲਾਈਟਾਂ ਲਾ ਕੇ ਐ ਪੂਰਾ ਫੋਕਸ ਦਿਖਾਉਂਦੇ ਆ ਜਨਾਨੀ ਤੇ, ਐ ਕਲੀਅਰ ਦਿਖੇ। ਉਹ ਭਰਾਵੋ ਕਦੇ ਆਪ ਵੀ ਕੋਈ ਡੱਕਾ ਤੋੜ ਲਿਆ ਕਰੋ, ਜਨਾਨੀਆਂ ਤੇ ਵਲੌਗ ਬਣਾਉਣ ਤੇ ਜ਼ੋਰ ਦਿੰਦੇ ਰਹਿੰਦੇ ਹੋ। ਬਸ ਟਰੰਪ ਦੇ ਕਹਿਣ ਤੇ ਚੱਲਣਾ ਤੁਸੀਂ ਵੀ, ਜਨਾਨੀ ਦਿਖਾਓ ਪੈਸਾ ਕਮਾਓ। ਆ ਪੰਜਾਬ ਨੂੰ ਤਾਂ ਸਾਲਾ ਵਰਦਾਨ ਹੀ ਮਿਲਿਆ ਹੋਇਆ। ਚੰਗੀਆਂ ਭਲੀਆਂ ਕੁੜੀਆਂ ਹੁੰਦੀਆਂ, ਵਿਆਹ ਤੋਂ ਬਾਅਦ ਉਹਨਾਂ ਜੀਭ ਐ ਤਾਲੂ ਨਾਲ ਹੀ ਲੱਗ ਜਾਂਦੀ ਆ।
ਇਸ ਤੇ ਕਰਕੇ ਫਿਰ ਸਤਿ ਸ੍ਰੀ ਅਕਾਲ ਬੁਲਾਉਣੇ ਨੇ। ਬਣਾ ਵੀ ਲਿਆ? ਹਾਂਜੀ, ਮੈਂ ਤਾਂ ਮੈਟ ਲਾਉਣੀ ਸੂਟ।
ਸਵਾਉਣ ਲੱਗੀ।
ਹਾਂ, ਕਾਲੋ ਨੂੰ ਦੇਖ ਲਓ, ਮਿਲਦੀ ਤਾਂ ਐ ਪਈ ਆ ਜਿਵੇਂ ਪਤਾ ਨਹੀਂ ਕੈਨੇਡਾ ਤੋਂ ਆਈ ਹੁੰਦੀ ਆ। ਅਖੇ ਸੂਟ ਸਵਾਉਣ ਲੱਗੀ ਮਿੰਟ ਮਾਰਦੀ ਆ। ਉਹ ਮਿੰਟ ਨਹੀਂ ਮਾਰਦੀ, ਦਰਜੀ ਮਿੰਟਾਂ 'ਚ ਸਿਉਂਕ ਦੇ ਦਿੰਦਾ। ਉਹਨੂੰ ਪਤਾ ਜੇ ਟਾਈਮ ਲਾਇਆ ਤਾਂ ਇਹ ਗੇੜੇ ਮਾਰੂਗੀ, ਵਾਰ-ਵਾਰ ਕਾਲੋ ਦੀ ਸ਼ਕਲ ਦੇਖਣੀ ਪਊਗੀ।
ਕਿਵੇਂ ਲੱਗ ਰਹੀ ਆ ਫਿਰ ਮੈਂ?
अल्लाह माफ करे, बहुत मनहूस लग रहे हो।
ਹੈ ਸੱਚੀ? ਨਜ਼ਰ ਨਾ ਲਾ ਦੀ ਮੈਨੂੰ।
ਲੈ ਸੁਣ ਲਓ ਕਾਲੋ ਦੀ ਗੱਲ, ਅਖੇ ਨਜ਼ਰ ਨਾ ਲਾ ਦੀ। ਓਏ ਕਾਲੋ, ਕਦੇ ਨਜ਼ਰ ਪੱਟੂ ਨੂੰ ਵੀ ਨਜ਼ਰ ਲੱਗੀ ਆ? ਨਾਲੇ ਸਹੀ ਦੱਸਾਂ ਨਾ, ਤੇਰੇ ਨਾਲੋਂ ਗੋਰੀਆਂ ਦਾ ਪਿੱਛੇ ਬੈਠੀਆਂ ਬੱਕਰੀਆਂ ਲੱਗਦੀਆਂ ਪਈਆਂ। ਉਹ ਨਾਲੇ ਇੰਨੇ ਪੈਸੇ ਤੂੰ ਸੂਟਾਂ ਤੇ ਲਾਉਂਦੀ ਰਹਿੰਦੀ ਆ, ਉਹ ਥੋੜੇ ਪੈਸੇ ਬਚਾ ਕੇ ਨਾ ਉਹ ਪਿੱਛੇ ਲੈਟਰਿਨ ਬਾਥਰੂਮ ਗੇਟ ਵੀ ਲਵਾ ਲਾ। ਉਹ ਜਿੱਦੇ ਤੇਜ਼ ਹਨੇਰੀ ਆ ਗਈ ਨਾ, ਜੰਗਲ ਪਾਣੀ ਬੈਠੀ ਹੋਈ ਚਾਦਰ ਜੀ ਉੱਡ ਗਈ ਨਾ, ਫਿਰ ਸ਼ਰਮੋ ਸ਼ਰਮੀ ਹੁੰਦੀ ਫਿਰੇਂਗੀ।
ਤੇ ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ ਮਿਲਣਾ, 19 ਤਰੀਕ ਨੂੰ ਪਹੁੰਚ ਜਾਓ, ਪਹਿਲਾਂ ਪਹਿਲਾਂ ਆਫਰ ਲੈ ਜਾਓ ਤੇ ਨਾਲੇ ਆਪਾਂ ਨੂੰ ਮਿਲ ਲਿਓ।
ਹਾਂਜੀ।
ਤੇ ਵੀਰੇ ਦਾ ਬਹੁਤ ਘੈਂਟ ਕੰਮ ਆ, ਸਾਰੇ ਜਾਣੇ ਜ਼ਰੂਰ ਆਇਓ।
ਤੇ 19 ਤਰੀਕ ਨੂੰ, ਹਾਂਜੀ।
ਲੈ ਭਰਾਵੋ, ਮਿਲ ਲੋ ਜੇ 19 ਨੂੰ ਮਾਹੀ ਸ਼ਰਮਾ ਨੂੰ। ਵੀ ਕਾਲੋ ਪੁੱਛਣ ਵਾਲਾ ਹੋਵੇ ਵੀ ਤੈਨੂੰ ਮਿਲੇ ਬਿਨਾਂ ਲੋਕਾਂ ਦਾ ਗਾਲਾ ਕੜਿਆ ਪਿਆ। ਉਹ ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪ੍ਰਮੋਸ਼ਨ ਤੁਸੀਂ ਦੋਨੇ ਕਰੀ ਜਾਂਦੇ ਹੋ ਤੇ ਪਿੱਛੇ ਜਨੌਰ ਜੇ ਕਿਉਂ ਖੜੇ ਕੀਤੇ ਆ? ਇੱਕ ਗੱਲ ਦੱਸਾਂ ਕਾਲੋ, ਤੇਰੇ ਮੂੰਹ ਨਾਲੋਂ ਨਾ ਗੋਰੀਆਂ ਤਾਂ ਮੈਨੂੰ ਐਨਕਾਂ ਹੀ ਲੱਗਦੀਆਂ ਪਈਆਂ।
ਓ ਹਬੀਜੀ, ਤੁਸੀਂ ਟਾਈਮ ਨਾਲ ਜੀ ਸੁਣੋ, ਟਾਈਮ ਨਾਲ, ਤੁਸੀਂ ਟਾਈਮ ਨਾਲ ਰਾਤੀ ਘਰੇ ਆ ਜਿਆ ਕਰੋ। ਓ ਹਬੀਜੀ।
ਹੋ ਭਰਾਵਾ, ਦੇ ਤੂੰ ਵੱਟ ਮੁੱਛਾਂ ਨੂੰ, ਤੇਰਾ ਹੱਕ ਬਣਦਾ। ਓਏ ਰੱਬਾ, ਸਾਡੇ ਬਾਰੇ ਵੀ ਸੋਚ ਲਾ। ਮੈਨੂੰ ਲੱਗਦਾ ਤੂੰ ਵੀ ਜੋੜੀਆਂ ਨਾ ਦਾਰੂ ਪੀ ਕੇ ਬਣਾਉਣਾ। ਓਏ ਕੋਈ ਮੇਲ ਮਿਲਾਪ ਤਾਂ ਦੇਖ ਲਿਆ ਕਰ। ਉਹ ਲੱਗਦਾ ਅਸੀਂ ਤਾਂ ਬਸ ਇੱਥੇ ਰਾਸ਼ਨ ਮੁਕਾਣ ਹੀ ਆਏ ਆ। ਨਾਲੇ ਭਰਾਵੋ, ਤੁਹਾਡੇ ਅੱਗੇ ਬੇਨਤੀ ਆ, ਜੇ ਤੁਹਾਡੇ ਪਿੰਡ ਕੋਈ ਖੂਹ ਖਾ ਹੈਗਾ ਨਾ ਤਾਂ ਮੈਨੂੰ ਦੱਸ ਦਿਓ, ਮੈਂ ਤਾਂ ਜਾ ਕੇ ਛਾਲ ਮਾਰਾਂ।
ਨੀ ਮੈਂ ਉੱਡ ਜਾਣਾ ਛੇਤੀ ਫਾਈਲ ਬਾਹਰ ਦੀ ਲਵਾਈ।
ਓਏ ਕੰਜਰਾ, ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਿਆ ਪਿਆ। ਓਏ ਸਾਲਾ ਕਿਵੇਂ ਦੇਖ ਕੁੱਤਿਆਂ ਤਰ੍ਹਾਂ ਚੱਟੀ ਜਾਂਦਾ। ਓਏ ਡੁੱਬ ਕੇ ਮਰ ਜਾ ਤੂੰ ਕੰਜਰਾ, ਡੁੱਬ ਕੇ ਨਹੀਂ ਸਾਲਿਆ ਗੂੰ ਖਾ ਕੇ ਮਰ ਜਾ।
ਦੀਦੀ ਤੇਰਾ ਦੇਵਰ ਦੀਵਾਨਾ, ਓ ਦੀਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਕੁੜੀਆਂ ਕੋ ਡਾਲੇ ਦਾਣਾ।
ਹੋ ਦੀਦੀ ਤੇਰਾ ਦੇਵਰ ਦੀਵਾਨਾ ਨਹੀਂ, ਉਹ ਤੂੰ ਐਵੇਂ ਗਾਣਾ ਗਾ, ਦਾਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਬੁੜੀਆਂ ਕੋ ਡਾਲੇ ਦਾਣਾ। ਉਹ ਇੱਕ ਇਹਨੂੰ ਦੇਖ ਲੋ, ਗਰੀਬਾਂ ਦੀ ਮਾਧੁਰੀ ਦੀਕਸ਼ਿਤ। ਉਹ ਦਾਦੀ ਅੰਮਾ, ਤੂੰ ਰੀਲਾਂ ਦੇ ਚੱਕਰਾਂ 'ਚ ਨਾ ਪੈ, ਜਾ ਕੇ CID 'ਚ ਨਾ ਕੋਈ ਲਾਸ਼ ਲੂਸ਼ ਦਾ ਰੋਲ ਕਰ। ਪਤਾ ਨਹੀਂ ਇਹ ਪੈਨਸ਼ਨ ਲੈਣ ਦੀ ਉਮਰ 'ਚ ਬੁੜੀ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ। ਓਏ ਆਹ ਕੀ ਆਈਟਮ ਆ ਗਈ ਹੁਣ?
ਦੇ ਸਿਰ ਤੇ ਕਿਹੜੀਆਂ ਗੱਲਾਂ ਤੋਂ ਦੱਸ ਰਹਿੰਦੀ ਡਰਦੀ ਆ।
ਓਏ ਕਾਲਜੇ ਤਾਂ ਤੂੰ ਫੂਕੀ ਇੰਨੀ ਆ ਸਾਡੇ ਆ ਵਿੰਗਾ ਟੇਢਾ ਮੂੰਹ ਬਣਾ ਕੇ। ਉਹ ਥੋੜਾ ਪਿੱਛੇ ਹੋ ਕੇ ਵੀਡੀਓ ਬਣਾ ਲਾ, ਕਿਤੇ ਹੋਰ ਨਾ ਮੋਬਾਈਲ ਚੱਬ ਜੀ। ਕਿਵੇਂ ਖਾਣ ਨੂੰ ਹੀ ਪੈਂਦੀ ਐ। ਉੱਤੋਂ ਬੁੱਲ ਦੇਖੋ ਕਿਵੇਂ ਲਵੇੜੇ ਸੁਰਖੀ ਨਾਲ, ਜਿਵੇਂ ਹੱਡਾ ਰੋੜੀ ਚੋਂ ਕੱਟਾ ਚੱਬ ਕੇ ਆਈ ਹੁੰਦੀ ਐ।
ये शक्ल देख के प्यार नहीं होगा तो क्या होगा?
ਓਏ ਇੱਕ ਇਹਨਾਂ ਨੂੰ ਦੇਖ ਲਓ, ਕੁਪੋਸ਼ਣ ਦੇ ਸ਼ਿਕਾਰ। ਇਹ ਤਿੰਨੇ ਕਾਰਟੂਨ ਜੇ ਨਾ ਪਾਕਿਸਤਾਨ ਦੇ ਆ। ਵੀ ਮੈਂ ਪਾਕਿਸਤਾਨ ਵਾਲਿਆਂ ਨੂੰ ਕਹਿਣਾ ਚਾਹਣਾ, ਉਹ ਭਰਾਵੋ, ਤੁਸੀਂ ਇਹਨਾਂ ਨੂੰ ਬਚਾਉਣ ਲਈ ਸਾਡੇ ਨਾਲ ਜੰਗ ਲਾਉਣ ਨੂੰ ਫਿਰਦੇ ਸੀ। ਉਹ ਪਹਿਲਾਂ ਇਹਨਾਂ ਨੂੰ ਜਾ ਕੇ ਨਾ ਪੋਲੀਓ ਦੀਆਂ ਦਵਾਈਆਂ ਦੂਈਆਂ ਪਿਆਓ। ਉਹ ਪਿੱਛੇ ਵਾਲੇ ਤਾਂ ਅੱਗੇ ਆ ਕੇ ਐਂ ਬੁੜਕਣ ਲੱਗ ਗਏ ਆ, ਜਿਵੇਂ ਤਵੇ ਤੇ ਸੁੱਟਿਆ ਜੀਰਾ ਬੁੜਕਦਾ ਹੁੰਦਾ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਦੇ ਨਾਲ ਲੈ ਕੇ ਜਾਊਂ, ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਉਹ ਤੇਰੇ ਆਹੀ ਲੱਛਣਾਂ ਕਰਕੇ ਨਾ ਅੱਧਾ ਟੱਬਰ ਕੰਧ ਤੇ ਟੰਗਿਆ ਪਿਆ। ਉਹ ਲੱਗਦਾ ਹੁਣ ਫੌਜੀ ਦੀ ਫੋਟੋ ਵੀ ਨਾਲ ਹੀ ਟੰਗਣੀ ਆ। ਉਹ ਫੌਜੀ ਵੀਰ, ਇਹਨੂੰ ਤੂੰ ਨਾਲ ਲਾਇਆ ਤੇ ਬਾਰਡਰ ਤੇ ਜਾ ਕੇ ਗੋਲੀ ਮਰਵਾ ਦੇ। ਫੌਜੀ ਦੀ ਬੰਦੂਕ ਵਰਗਾ ਤੇਰਾ ਮੂੰਹ ਆ।
ਤੂੰ ਵੀ ਸੰਗਰੂਰ ਦੀਆਂ ਪੱਕੀ ਵਸਨੀਕ, ਮੈਂ ਸੁਣਿਆ ਬਿੱਲੋ ਚਰਚੇ।
ਜੇ ਪਾਣੀਆਂ ਨੂੰ ਅੱਗ ਲਾਉਂਦੀ ਮੈਂ ਸੋਹਣਿਆ ਵੇ, ਤੂੰ ਵੀ ਸੂਰਜਾਂ ਨੂੰ ਠਾਰਦਾ।
ਓਏ ਆ ਹੁਣ ਕਿਹਦੀ ਭਰਜਾਈ ਤੁਰੀ ਆਉਂਦੀ ਆ? ਉਹ ਭਰਾਵੋ, ਘਬਰਾਉਣ ਦੀ ਲੋੜ ਨਹੀਂ। ਜਿਵੇਂ ਜਿਵੇਂ ਗਰਮੀ ਵਧੂਗੀ ਨਾ, ਇਹੋ ਜਿਹੇ ਜੀਵ ਜੰਤੂ ਬਾਹਰ ਨਿਕਲਣਗੇ। ਨਾਲ ਸਾਲਿਆਂ ਦੀ ਛਾਤੀ ਨਾਲ ਸੀਨਾ, ਟੈਂਪੂਆਂ ਦੀ ਨੰਬਰ 1 ਹਸੀਨਾ। ਉਹ ਉੱਤੋਂ ਤੁਰਦੇ ਦੇਖੋ ਸਾਲੇ ਟੈਂਪੂ ਕਿਵੇਂ, ਜਿਵੇਂ ਕੰਧ ਤੇ ਰੱਖੀਆਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ। ਉਹ ਤੇਲ ਗੱਡੀ 'ਚ ਪਾਇਆ ਤੇ ਇੰਜਨ ਇਹ ਮੋਟੀ ਦਾ ਸਟਾਰਟ ਹੋ ਗਿਆ। ਉਹ ਮੋਟੀਏ, ਤੈਨੂੰ ਨੱਚਣਾ ਚੱਲ ਨਹੀਂ ਆਉਂਦਾ, ਓਏ ਸ਼ਰਮ ਤਾਂ ਆਉਂਦੀ ਹੋਣੀ ਆ। ਪਤਾ ਨਹੀਂ ਕਿਹੜਾ ਕੰਜਰੇ ਦਾ ਸੰਗਲ ਖੋਲ ਦਿੰਦਾ। ਮੋਟੀਏ, ਤੂੰ ਜਿੰਨਾ ਮਰਜ਼ੀ ਇਹਦੇ ਅੱਗੇ ਮੁਜਰਾ ਕਰ ਲਾ, ਇਹ ਤੈਨੂੰ ਫਰੀ ਤੇਲ ਨਹੀਂ ਪਾਉਣ ਵਾਲਾ।
साजन साजन तेरी दुल्हन तुझको पुकारे आजा, मेरे हाथों में मेहंदी तू ही रचा जा।
ਓਏ ਆਂਟੀ, ਤੇਰੇ ਆਹੀ ਲੱਛਣਾਂ ਕਰਕੇ ਨਾ ਉਹ ਵਿਚਾਰੇ ਭੋਲੇ ਬੰਦੇ ਦੀ ਫੋਟੋ ਕੰਧ ਤੇ ਟੰਗੀ ਪਈ ਆ। ਨਾਲੇ ਕੀ ਨਹੀਂ ਆ ਜਾ ਆ ਜਾ, ਜੇ ਉਹ ਸੱਚੀ ਆ ਗਿਆ ਨਾ, ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਫਿਰ ਤੂੰ ਬਾਬਿਆਂ ਤੋਂ ਪੁੱਛਾਂ ਲੈਂਦੀ ਫਿਰੇਂਗੀ। ਉਹ ਨਾਲੇ ਉਹਦਾ ਤਾਂ ਆਉਣਾ ਔਖਾ, ਉਹ ਤੈਨੂੰ ਹਿੰਮਤ ਕਰਨੀ ਪੈਣੀ ਆ ਉਹਦੇ ਕੋਲ ਜਾਣ ਲਈ।